ਮੈਂ ਅੱਜ ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਜਦੋਂ ਐਫ ਆਈ ਆਰ ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ ਐਫ ਆਈ ਆਰ ਦੇ ਨਹੀਂ ਲਿਖਣਾ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ। ਪਰਿਵਾਰ ਦੀ ਅਨੁਸਾਰ ਐਫ ਆਈ ਆਰ ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ ਇੱਕ ਸੌ ਵੀਹ ਬੀ ਚ ਪਾਇਆ ਜਾਵੇ। ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ, ਕਿ ਇਹਨੂੰ ਪਾਸੇ ਕਰੋ, ਤੇ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ। ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ ਹੈ। ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ ਜਿਹੜੇ ਅੱਜ ਕਤਲੋ ਗਾਰਤ ਤੇ ਲੁੱਟ ਕੇ ਲਿਜਾ ਰਹੇ ਹੈ। ਜ਼ਿੰਮੇਵਾਰ ਭਗਵੰਤ ਮਾਨ ਹੈ, ਜਿਹਨੇ ਗੋਡੇ ਟੇਕੇ ਹੋਏ ਹੈ। ਮੈਂ ਕਿਹਾ ਸੀ, ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ। ਕਈ ਵਾਰ ਤਾਂ ਅੰਦਰ ਹੀ ਖੜ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ, ਤੇ ਸਟੇਜ ਲਾ ਕੇ ਬੋਲਦਾ ਹੈ। ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ। ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ।
ਅੱਜ ਸਹਿਣਾ ਵਿਖੇ ਸਰਪੰਚ।